ਭਾਰਤੀ ਮੂਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ, ਜਿਸ ਨੂੰ ਇੱਕ ਗੈਰ ਕਾਨੂੰਨੀ ਪ੍ਰਵਾਸੀ ਮੰਨਿਆ ਜਾਂਦਾ ਹੈ, ਉਹ ਬਿਨਾਂ ਕਿਸੇ ਜਾਇਜ਼ ਦਸਤਾਵੇਜ਼ ਦੇ America ਦੇ ਵਿੱਚ ਰਹਿ ਰਿਹਾ ਸੀ, ਜਿਸ ਨੂੰ ਵਾਹਨ ਹੱਤਿਆ ਦੇ ਦੋਸ਼ ਤੋਂ ਬਾਅਦ ਜ਼ਮਾਨਤ ਉੱਤੇ ਰਿਹਾ ਕਰ ਦਿੱਤਾ ਗਿਆ। ਜ਼ਮਾਨਤ ਦੀ ਰਕਮ ਇੱਕ ਲੱਖ ਡਾਲਰ ਰੱਖੀ ਗਈ ਸੀ। America ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰਾਂ ਦੇ ਵਿਰੁੱਧ ਇੱਕ ਵੱਡਾ ਰੋਸ ਸ਼ੁਰੂ ਹੋ ਚੁੱਕਿਆ ਹੈ, ਜਿਨ੍ਹਾਂ ਨੇ ਲਾਪਰਵਾਹੀ ਦੇ ਨਾਲ ਜਾਨਾਂ ਲਈਆਂ ਅਤੇ ਫਿਰ ਆਜ਼ਾਦ ਘੁੰਮ ਰਹੇ ਸੀ। ਉਨੱਤੀ ਸਾਲਾ ਰਾਬਰਟ ਬੀ ਪੀਅਰਸਨ ਦੀ ਕਾਰ ਐਸ ਆਰ ਇੱਕ ਸੌ ਸਤਾਹਠ ਉੱਤੇ ਦੋ ਟਰੱਕਾਂ ਦੇ ਵਿਚਕਾਰ ਕੁਚਲਣ ਕਾਰਨ ਮੌਤ ਹੋ ਗਈ। ਟਰੂਪਰਾਂ ਨੇ ਕਿਹਾ ਕਿ ਤਿੰਨ ਵਾਹਨ ਪਹਿਲੀ ਲੇਨ ਦੇ ਵਿੱਚ ਯਾਤਰਾ ਕਰ ਰਹੇ ਸੀ, ਜਦੋਂ ਉਹਨਾਂ ਦੇ ਵਿੱਚ ਦੋ ਟ੍ਰੈਫਿਕ ਦੇ ਲਈ ਰੁਕ ਗਏ ਅਤੇ ਤੀਜਾ ਸਮੇਂ ਸਿਰ ਹੌਲੀ ਕਰਨ ਦੇ ਵਿੱਚ ਅਸਫਲ ਰਿਹਾ। ਕੈਲੀਫੋਰਨੀਆ ਦੇ ਐਲਕ ਗਰੋਵ ਦੇ ਪੱਚੀ ਸਾਲਾ ਕਮਲਪ੍ਰੀਤ ਸਿੰਘ ਦੁਆਰਾ ਸੈਮੀ ਚਲਾਏ ਜਾ ਰਹੇ ਦੋ ਹਜ਼ਾਰ ਫਰੇਟਲਾਈਨਰ ਕੈਸਕੇਡੀਆ ਨੇ ਇੱਕ ਨੀਲੇ ਦੋ ਹਜ਼ਾਰ ਦਸ ਮਾਜ਼ਦਾ ਤਿੰਨ ਸੈਡਾਨ ਦੇ ਪਿਛਲੇ ਹਿੱਸੇ ਨੂੰ ਟੱਕਰ ਮਾਰ ਦਿੱਤੀ, ਜੋ ਕਿ ਇੱਕੋ ਚਿੱਟੇ ਦੋ ਹਜ਼ਾਰ ਸੋਲਾਂ ਪੀਟਰਬਿਲਟ ਟਰੱਕ ਦੇ ਪਿੱਛੇ ਰੁਕ ਗਈ ਸੀ। ਫਰੇਟਲਾਈਨਰ ਨੇ ਮਾਜ਼ਦਾ ਦੇ ਪਿਛਲੇ ਹਿੱਸੇ ਨੂੰ ਓਵਰਰੋਡ ਕੀਤਾ ਅਤੇ ਇਸ ਨੂੰ ਪੀਟਰਬਿਲਟ ਦੇ ਪਿਛਲੇ ਹਿੱਸੇ ਦੇ ਹੇਠਾਂ ਧੱਕ ਦਿੱਤਾ। ਰੋਬਰਟ ਦੀ ਕਾਰ ਦੇ ਇੰਜਨ ਨੂੰ ਅੱਗ ਲੱਗ ਗਈ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸਿੰਘ ਅਤੇ ਪੀਟਰਬਿਲਟ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ। ਤਿੰਨੋਂ ਡਰਾਈਵਰਾਂ ਨੇ ਸੀਟ ਬੈਲਟ ਲਗਾਈ ਹੋਈ ਸੀ। ਟੱਕਰ ਨੇ ਛੇ ਘੰਟੇ ਅੜਤਾਲੀ ਮਿੰਟਾਂ ਦੇ ਲਈ ਸੜਕ ਨੂੰ ਜਾਮ ਕਰ ਦਿੱਤਾ ਤੇ ਸਟੇਟ ਪੈਟਰੋਲ ਨੇ ਕਿਹਾ ਕਿ ਇਸ ਦੇ ਵਿੱਚ ਨਸ਼ੀਲੇ ਪਦਾਰਥ ਅਤੇ ਸ਼ਰਾਬ ਸ਼ਾਮਲ ਨਹੀਂ ਸੀ ਅਤੇ ਟੱਕਰ ਦੇ ਕਾਰਨ ਦੀ ਜਾਂਚ ਜਾਰੀ ਹੈ। ਪੀੜਤ ਦੀ ਭੈਣ ਨੇ ਐਕਸ ਉੱਤੇ ਲਿਖਿਆ ਕਿ ਮੇਰਾ ਭਰਾ ਮਾਰਿਆ ਗਿਆ ਸੀ, ਉਸਦੀ ਪਤਨੀ ਅਤੇ ਚਾਰ ਅਤੇ ਇੱਕ ਸਾਲ ਦੇ ਦੋ ਛੋਟੇ ਮੁੰਡਿਆਂ ਨੂੰ ਛੱਡ ਕੇ ਉਹ ਚਲਾ ਗਿਆ। ਉਹ ਪੂਰੀ ਤਰ੍ਹਾਂ ਕੰਪਨੀ ਉੱਤੇ ਮੁਕੱਦਮਾ ਕਰ ਰਹੇ ਨੇ। ਉਸੇ ਪਰਿਵਾਰ ਦੇ ਕੋਲ ਪਹਿਲਾਂ ਹੀ ਵਕੀਲ ਨੇ। ਉਹ ਇੱਕ ਸ਼ਾਨਦਾਰ ਪਿਆਰ ਕਰਨ ਵਾਲਾ ਵਿਅਕਤੀ ਸੀ, ਜਿਸ ਨੂੰ ਹਜੇ ਵੀ ਇੱਥੇ ਹੋਣਾ ਚਾਹੀਦਾ ਹੈ। ਉਪਲਬਧ ਜਾਣਕਾਰੀ ਅਨੁਸਾਰ ਕਮਲਪ੍ਰੀਤ ਸਿੰਘ ਨੂੰ ਬਿਡਨ ਪ੍ਰਸ਼ਾਸਨ ਨੇ ਸਰਹੱਦ ਤੇ ਗ੍ਰਿਫਤਾਰ ਕਰਕੇ ਰਿਹਾ ਕਰ ਦਿੱਤਾ ਸੀ। ਉਹ ਦੋ ਹਜ਼ਾਰ ਤੇਈ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਸਰਹੱਦ ਪਾਰ ਕਰ ਰਿਹਾ ਸੀ ਅਤੇ America ਵਿੱਚ ਛੱਡ ਦਿੱਤਾ ਗਿਆ ਸੀ। ਜਵਾਨਾਂ ਨੇ ਇਹ ਤੈਅ ਕੀਤਾ ਕਿ ਸਿੰਘ ਨੇ ਰੁਕੀਆਂ ਗੱਡੀਆਂ ਨੂੰ ਟੱਕਰ ਮਾਰਨ ਤੋਂ ਪਹਿਲਾਂ ਬ੍ਰੇਕ ਲਗਾਉਣ ਜਾਂ ਟਾਲ-ਮਟੋਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸਿੰਘ ਨੇ ਇੱਕ ਸਹਿ ਡਰਾਈਵਰ ਦੀ ਸੂਚੀ ਬਣਾ ਕੇ ਅਤੇ ਉਸ ਡੇਟਾ ਨੂੰ ਸ਼ਾਮਲ ਕਰਕੇ ਆਪਣੀ ਇਲੈਕਟ੍ਰੋਨਿਕ ਲੌਗ ਬੁੱਕ ਨੂੰ ਜਾਅਲੀ ਬਣਾਇਆ, ਜੋ ਜਾਂਚਕਰਤਾਵਾਂ ਨੇ ਕਿਹਾ ਕਿ ਇਹ ਸੰਕੇਤ ਕਰ ਸਕਦਾ ਹੈ ਕਿ ਲੌਗ ਬੁੱਕ ਬਦਲੀ ਗਈ ਸੀ ਜਾਂ ਫਿਰ ਡਿਸਕਨੈਕਟ ਕੀਤੀ ਗਈ ਸੀ। ਸੋਸ਼ਲ ਮੀਡੀਆ ਉਪਭੋਗਤਾ ਨੇ ਉਸ ਦੀ ਰਿਹਾਈ ਅਤੇ ਜ਼ਮਾਨਤ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਅਤੇ ਸਵਾਲ ਕੀਤਾ ਕਿ ਇੱਕ ਗੈਰ ਕਾਨੂੰਨੀ ਪ੍ਰਵਾਸੀ ਦੇ ਲਈ ਇੰਨੀ ਰਕਮ ਕੌਣ ਦੇ ਸਕਦਾ ਹੈ, ਕਿਉਂਕਿ ਗੈਰ ਕਾਨੂੰਨੀ ਸਿਰਫ ਸੌ ਕੇ ਡਾਲਰ ਲੈ ਕੇ ਆ ਸਕਦੇ ਨੇ। ਇਹ ਕਿਵੇਂ ਹੈ? ਇੱਕ ਨੇ ਲਿਖਿਆ, ਉਸ ਨੂੰ ਬੌਂਡ ਦੇ ਪੈਸੇ ਕਿੱਥੋਂ ਮਿਲੇ? ਉਸ ਦਾ ਲਾਇਸੈਂਸ ਕਿਸ ਨੇ ਜਾਰੀ ਕੀਤਾ ਤੇ ਉਸ ਨੂੰ ਕਿਸ ਨੇ ਨੌਕਰੀ ਤੇ ਰੱਖਿਆ? ਉਸ ਦੀ ਕਾਨੂੰਨੀ ਸਥਿਤੀ ਦੀ ਪੁਸ਼ਟੀ ਕਿਸ ਨੇ ਕੀਤੀ? ਕੀ ਉਹ ਉਡਾਨ ਦਾ ਜੋਖਮ ਲੈ ਸਕਦਾ ਹੈ? ਇੱਕ ਹੋਰ ਨੇ ਲਿਖਿਆ, ਇਹਨਾਂ ਲੋਕਾਂ ਨੂੰ ਟਰੱਕਾਂ ਦੇ ਵਿੱਚ ਪਾਉਣ ਦੇ ਨਾਲ ਜੁੜੇ ਹਰ ਵਿਅਕਤੀ ਉੱਤੇ ਦੋਸ਼ ਲਗਾਇਆ ਜਾਣਾ ਚਾਹੀਦਾ ਹੈ। ਭਾਰਤੀ ਮੂਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ, ਜਿਸ ਨੂੰ ਇੱਕ ਗੈਰ ਕਾਨੂੰਨੀ ਪ੍ਰਵਾਸੀ ਮੰਨਿਆ ਜਾਂਦਾ ਹੈ, ਉਹ ਬਿਨਾਂ ਕਿਸੇ ਜਾਇਜ਼ ਦਸਤਾਵੇਜ਼ ਦੇ America ਦੇ ਵਿੱਚ ਰਹਿ ਰਿਹਾ ਸੀ, ਜਿਸ ਨੂੰ ਵਾਹਨ ਹੱਤਿਆ ਦੇ ਦੋਸ਼ ਤੋਂ ਬਾਅਦ ਜ਼ਮਾਨਤ ਉੱਤੇ ਰਿਹਾ ਕਰ ਦਿੱਤਾ ਗਿਆ। ਜ਼ਮਾਨਤ ਦੀ ਰਕਮ ਇੱਕ ਲੱਖ ਡਾਲਰ ਰੱਖੀ ਗਈ ਸੀ। America ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰਾਂ ਦੇ ਵਿਰੁੱਧ ਇੱਕ ਵੱਡਾ ਰੋਸ ਸ਼ੁਰੂ ਹੋ ਚੁੱਕਿਆ ਹੈ, ਜਿਨ੍ਹਾਂ ਨੇ ਲਾਪਰਵਾਹੀ ਦੇ ਨਾਲ ਜਾਨਾਂ ਲਈਆਂ ਅਤੇ ਫਿਰ ਆਜ਼ਾਦ ਘੁੰਮ ਰਹੇ ਸੀ। ਉਨੱਤੀ ਸਾਲਾ ਰੋਬਰਟ ਪੀ ਪੀਅਰਸਨ ਦੀ ਕਾਰ ਐਸ ਆਰ ਇੱਕ ਸੌ ਸਤਾਹਠ ਉੱਤੇ ਦੋ ਟਰੱਕਾਂ ਦੇ ਵਿਚਕਾਰ ਕੁਚਲਣ ਕਾਰਨ ਮੌਤ ਹੋ ਗਈ। ਟਰੂਪਰਾਂ ਨੇ ਕਿਹਾ ਕਿ ਤਿੰਨ ਵਾਹਨ ਪਹਿਲੀ ਲੇਨ ਦੇ ਵਿੱਚ ਯਾਤਰਾ ਕਰ ਰਹੇ ਸੀ ਜਦੋਂ ਉਹਨਾਂ ਦੇ ਵਿੱਚ ਦੋ ਟ੍ਰੈਫਿਕ ਦੇ ਲਈ ਰੁਕ ਗਏ ਅਤੇ ਤੀਜਾ ਸਮੇਂ ਸਿਰ ਹੌਲੀ ਕਰਨ ਦੇ ਵਿੱਚ ਅਸਫਲ ਰਿਹਾ। ਕੈਲੀਫੋਰਨੀਆ ਦੇ ਐਲਕ ਗਰੋਵ ਦੇ ਪੱਚੀ ਸਾਲਾ ਕਮਲਪ੍ਰੀਤ ਸਿੰਘ ਦੁਆਰਾ ਸੈਮੀ ਚਲਾਏ ਜਾ ਰਹੇ ਦੋ ਹਜ਼ਾਰ ਫਰੇਟਲਾਈਨਰ ਕੈਸਕੇਡੀਆ ਨੇ ਇੱਕ ਨੀਲੇ ਦੋ ਹਜ਼ਾਰ ਦਸ ਮਾਜ਼ਦਾ ਤਿੰਨ ਸੈਡਾਨ ਦੇ ਪਿਛਲੇ ਹਿੱਸੇ ਨੂੰ ਟੱਕਰ ਮਾਰ ਦਿੱਤੀ, ਜੋ ਕਿ ਇੱਕੋ ਚਿੱਟੇ ਦੋ ਹਜ਼ਾਰ ਸੋਲਾਂ ਪੀਟਰਬਿਲਟ ਟਰੱਕ ਦੇ ਪਿੱਛੇ ਰੁਕ ਗਈ ਸੀ। ਫਰੇਟਲਾਈਨਰ ਨੇ ਮਾਜ਼ਦਾ ਦੇ ਪਿਛਲੇ ਹਿੱਸੇ ਨੂੰ ਓਵਰਰੋਡ ਕੀਤਾ ਅਤੇ ਇਸ ਨੂੰ ਪੀਟਰਬਿਲਟ ਦੇ ਪਿਛਲੇ ਹਿੱਸੇ ਦੇ ਹੇਠਾਂ ਧੱਕ ਦਿੱਤਾ। ਰੋਬਰਟ ਦੀ ਕਾਰ ਦੇ ਇੰਜਨ ਨੂੰ ਅੱਗ ਲੱਗ ਗਈ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸਿੰਘ ਅਤੇ ਪੀਟਰਬਿਲਟ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ। ਤਿੰਨੋਂ ਡਰਾਈਵਰਾਂ ਨੇ ਸੀਟ ਬੈਲਟ ਲਗਾਈ ਹੋਈ ਸੀ। ਟੱਕਰ ਨੇ ਛੇ ਘੰਟੇ ਅੜਤਾਲੀ ਮਿੰਟਾਂ ਦੇ ਲਈ ਸੜਕ ਨੂੰ ਜਾਮ ਕਰ ਦਿੱਤਾ ਤੇ ਸਟੇਟ ਪੈਟਰੋਲ ਨੇ ਕਿਹਾ ਕਿ ਇਸ ਦੇ ਵਿੱਚ ਨਸ਼ੀਲੇ ਪਦਾਰਥ ਅਤੇ ਸ਼ਰਾਬ ਸ਼ਾਮਲ ਨਹੀਂ ਸੀ ਅਤੇ ਟੱਕਰ ਦੇ ਕਾਰਨ ਦੀ ਜਾਂਚ ਜਾਰੀ ਹੈ। ਪੀੜਤ ਦੀ ਭੈਣ ਨੇ ਐਕਸ ਉੱਤੇ ਲਿਖਿਆ ਕਿ ਮੇਰਾ ਭਰਾ ਮਾਰਿਆ ਗਿਆ ਸੀ, ਉਸਦੀ ਪਤਨੀ ਅਤੇ ਚਾਰ ਅਤੇ ਇੱਕ ਸਾਲ ਦੇ ਦੋ ਛੋਟੇ ਮੁੰਡਿਆਂ ਨੂੰ ਛੱਡ ਕੇ ਉਹ ਚਲਾ ਗਿਆ। ਉਹ ਪੂਰੀ ਤਰ੍ਹਾਂ ਕੰਪਨੀ ਉੱਤੇ ਮੁਕੱਦਮਾ ਕਰ ਰਹੇ ਨੇ। ਉਸਦੇ ਪਰਿਵਾਰ ਦੇ ਕੋਲ ਪਹਿਲਾਂ ਹੀ ਵਕੀਲ ਨੇ। ਉਹ ਇੱਕ ਸ਼ਾਨਦਾਰ ਪਿਆਰ ਕਰਨ ਵਾਲਾ ਵਿਅਕਤੀ ਸੀ ਜਿਸ ਨੂੰ ਹਜੇ ਵੀ ਇੱਥੇ ਹੋਣਾ ਚਾਹੀਦਾ ਹੈ। ਉਪਲਬਧ ਜਾਣਕਾਰੀ ਅਨੁਸਾਰ ਕਮਲਪ੍ਰੀਤ ਸਿੰਘ ਨੂੰ ਬਿਡਨ ਪ੍ਰਸ਼ਾਸਨ ਨੇ ਸਰਹੱਦ ਉੱਤੇ ਗ੍ਰਿਫਤਾਰ ਕਰਕੇ ਰਿਹਾ ਕਰ ਦਿੱਤਾ ਸੀ। ਉਹ ਦੋ ਹਜ਼ਾਰ ਤੇਈ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਸਰਹੱਦ ਪਾਰ ਕਰ ਰਿਹਾ ਸੀ ਅਤੇ America ਵਿੱਚ ਛੱਡ ਦਿੱਤਾ ਗਿਆ ਸੀ। ਜਵਾਨਾਂ ਨੇ ਇਹ ਤੈਅ ਕੀਤਾ ਕਿ ਸਿੰਘ ਨੇ ਰੁਕੀਆਂ ਗੱਡੀਆਂ ਨੂੰ ਟੱਕਰ ਮਾਰਨ ਤੋਂ ਪਹਿਲਾਂ ਬ੍ਰੇਕ ਲਗਾਉਣ ਜਾਂ ਟਾਲ-ਮਟੋਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸਿੰਘ ਨੇ ਇੱਕ ਸਹਿ ਡਰਾਈਵਰ ਦੀ ਸੂਚੀ ਬਣਾ ਕੇ ਅਤੇ ਉਸ ਡੇਟਾ ਨੂੰ ਸ਼ਾਮਲ ਕਰਕੇ ਆਪਣੀ ਇਲੈਕਟ੍ਰੋਨਿਕ ਲੌਗ ਬੁੱਕ ਨੂੰ ਜਾਅਲੀ ਬਣਾਇਆ, ਜੋ ਜਾਂਚਕਰਤਾਵਾਂ ਨੇ ਕਿਹਾ ਕਿ ਇਹ ਸੰਕੇਤ ਕਰ ਸਕਦਾ ਹੈ ਕਿ ਲੌਗ ਬੁੱਕ ਬਦਲੀ ਗਈ ਸੀ ਜਾਂ ਫਿਰ ਡਿਸਕਨੈਕਟ ਕੀਤੀ ਗਈ ਸੀ। ਸੋਸ਼ਲ ਮੀਡੀਆ ਉਪਭੋਗਤਾ ਨੇ ਉਸ ਦੀ ਰਿਹਾਈ ਅਤੇ ਜ਼ਮਾਨਤ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਅਤੇ ਸਵਾਲ ਕੀਤਾ ਕਿ ਇੱਕ ਗੈਰ ਕਾਨੂੰਨੀ ਪ੍ਰਵਾਸੀ ਦੇ ਲਈ ਇੰਨੀ ਰਕਮ ਕੌਣ ਦੇ ਸਕਦਾ ਹੈ, ਕਿਉਂਕਿ ਗੈਰ ਕਾਨੂੰਨੀ ਸਿਰਫ ਸੌ ਕੇ ਡਾਲਰ ਲੈ ਕੇ ਆ ਸਕਦੇ ਨੇ। ਇਹ ਕਿਵੇਂ ਹੈ? ਇੱਕ ਨੇ ਲਿਖਿਆ, ਉਸ ਨੂੰ ਬੌਂਡ ਦੇ ਪੈਸੇ ਕਿੱਥੋਂ ਮਿਲੇ? ਉਸ ਦਾ ਲਾਇਸੈਂਸ ਕਿਸ ਨੇ ਜਾਰੀ ਕੀਤਾ ਤੇ ਉਸ ਨੂੰ ਕਿਸ ਨੇ ਨੌਕਰੀ ਤੇ ਰੱਖਿਆ? ਉਸ ਦੀ ਕਾਨੂੰਨੀ ਸਥਿਤੀ ਦੀ ਪੁਸ਼ਟੀ ਕਿਸ ਨੇ ਕੀਤੀ? ਕੀ ਉਹ ਉਡਾਨ ਦਾ ਜੋਖਮ ਲੈ ਸਕਦਾ ਹੈ? ਇੱਕ ਹੋਰ ਨੇ ਲਿਖਿਆ, ਇਹਨਾਂ ਲੋਕਾਂ ਨੂੰ ਟਰੱਕਾਂ ਦੇ ਵਿੱਚ ਪਾਉਣ ਦੇ ਨਾਲ ਜੁੜੇ ਹਰ ਵਿਅਕਤੀ ਉੱਤੇ ਦੋਸ਼ ਲਗਾਇਆ ਜਾਣਾ ਚਾਹੀਦਾ ਹੈ। ਭਾਰਤੀ ਮੂਲ ਦੇ ਸੈਮੀ ਡਰਾਈਵਰ ਕਮਲਪ੍ਰੀਤ ਸਿੰਘ, ਜਿਸ ਨੂੰ ਇੱਕ ਗੈਰ ਕਾਨੂੰਨੀ ਪ੍ਰਵਾਸੀ ਮੰਨਿਆ ਜਾਂਦਾ ਹੈ, ਉਹ ਬਿਨਾਂ ਕਿਸੇ ਜਾਇਜ਼ ਦਸਤਾਵੇਜ਼ ਦੇ America ਦੇ ਵਿੱਚ ਰਹਿ ਰਿਹਾ ਸੀ, ਜਿਸ ਨੂੰ ਵਾਹਨ ਹੱਤਿਆ ਦੇ ਦੋਸ਼ ਤੋਂ ਬਾਅਦ ਜ਼ਮਾਨਤ ਉੱਤੇ ਰਿਹਾ ਕਰ ਦਿੱਤਾ ਗਿਆ। ਜ਼ਮਾਨਤ ਦੀ ਰਕਮ ਇੱਕ ਲੱਖ ਡਾਲਰ ਰੱਖੀ ਗਈ ਸੀ। America ਦੇ ਵਿੱਚ ਭਾਰਤੀ ਮੂਲ ਦੇ ਡਰਾਈਵਰਾਂ ਦੇ ਵਿਰੁੱਧ ਇੱਕ ਵੱਡਾ ਰੋਸ ਸ਼ੁਰੂ ਹੋ ਚੁੱਕਿਆ ਹੈ, ਜਿਨ੍ਹਾਂ ਨੇ ਲਾਪਰਵਾਹੀ ਦੇ ਨਾਲ ਜਾਨਾਂ ਲਈਆਂ ਅਤੇ ਫਿਰ ਆਜ਼ਾਦ ਘੁੰਮ ਰਹੇ ਸੀ। ਉਨੱਤੀ ਸਾਲਾ ਰੋਬਰਟ ਪੀ ਪੀਅਰਸਨ ਦੀ ਕਾਰ ਐਸ ਆਰ ਇੱਕ ਸੌ ਸਤਾਹਠ ਉੱਤੇ ਦੋ ਟਰੱਕਾਂ ਦੇ ਵਿਚਕਾਰ ਕੁਚਲਣ ਕਾਰਨ ਮੌਤ ਹੋ ਗਈ। ਟਰੂਪਰਾਂ ਨੇ ਕਿਹਾ ਕਿ ਤਿੰਨ ਵਾਹਨ ਪਹਿਲੀ ਲੇਨ ਦੇ ਵਿੱਚ ਯਾਤਰਾ ਕਰ ਰਹੇ ਸੀ ਜਦੋਂ ਉਹਨਾਂ ਦੇ ਵਿੱਚ ਦੋ ਟ੍ਰੈਫਿਕ ਦੇ ਲਈ ਰੁਕ ਗਏ ਅਤੇ ਤੀਜਾ ਸਮੇਂ ਸਿਰ ਹੌਲੀ ਕਰਨ ਦੇ ਵਿੱਚ ਅਸਫਲ ਰਿਹਾ।
ਕੈਲੀਫੋਰਨੀਆ ਦੇ ਐਲਕ ਗਰੋਵ ਦੇ ਪੱਚੀ ਸਾਲਾ ਕਮਲਪ੍ਰੀਤ ਸਿੰਘ ਦੁਆਰਾ ਸੈਮੀ ਚਲਾਏ ਜਾ ਰਹੇ ਦੋ ਹਜ਼ਾਰ ਫਰੇਟਲਾਈਨਰ ਕੈਸਕੇਡੀਆ ਨੇ ਇੱਕ ਨੀਲੇ ਦੋ ਹਜ਼ਾਰ ਦਸ ਮਾਜ਼ਦਾ ਤਿੰਨ ਸੈਡਾਨ ਦੇ ਪਿਛਲੇ ਹਿੱਸੇ ਨੂੰ ਟੱਕਰ ਮਾਰ ਦਿੱਤੀ, ਜੋ ਕਿ ਇੱਕੋ ਚਿੱਟੇ ਦੋ ਹਜ਼ਾਰ ਸੋਲਾਂ ਪੀਟਰਬਿਲਟ ਟਰੱਕ ਦੇ ਪਿੱਛੇ ਰੁਕ ਗਈ ਸੀ। ਫਰੇਟਲਾਈਨਰ ਨੇ ਮਾਜ਼ਦਾ ਦੇ ਪਿਛਲੇ ਹਿੱਸੇ ਨੂੰ ਓਵਰਰੋਡ ਕੀਤਾ ਅਤੇ ਇਸ ਨੂੰ ਪੀਟਰਬਿਲਟ ਦੇ ਪਿਛਲੇ ਹਿੱਸੇ ਦੇ ਹੇਠਾਂ ਧੱਕ ਦਿੱਤਾ। ਰੋਬਰਟ ਦੀ ਕਾਰ ਦੇ ਇੰਜਨ ਨੂੰ ਅੱਗ ਲੱਗ ਗਈ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸਿੰਘ ਅਤੇ ਪੀਟਰਬਿਲਟ ਡਰਾਈਵਰ ਨੂੰ ਕੋਈ ਸੱਟ ਨਹੀਂ ਲੱਗੀ। ਤਿੰਨੋਂ ਡਰਾਈਵਰਾਂ ਨੇ ਸੀਟ ਬੈਲਟ ਲਗਾਈ ਹੋਈ ਸੀ। ਟੱਕਰ ਨੇ ਛੇ ਘੰਟੇ ਅੜਤਾਲੀ ਮਿੰਟਾਂ ਦੇ ਲਈ ਸੜਕ ਨੂੰ ਜਾਮ ਕਰ ਦਿੱਤਾ ਤੇ ਸਟੇਟ ਪੈਟਰੋਲ ਨੇ ਕਿਹਾ ਕਿ ਇਸ ਦੇ ਵਿੱਚ ਨਸ਼ੀਲੇ ਪਦਾਰਥ ਅਤੇ ਸ਼ਰਾਬ ਸ਼ਾਮਲ ਨਹੀਂ ਸੀ ਅਤੇ ਟੱਕਰ ਦੇ ਕਾਰਨ ਦੀ ਜਾਂਚ ਜਾਰੀ ਹੈ। ਪੀੜਤ ਦੀ ਭੈਣ ਨੇ ਐਕਸ ਉੱਤੇ ਲਿਖਿਆ ਕਿ ਮੇਰਾ ਭਰਾ ਮਾਰਿਆ ਗਿਆ ਸੀ, ਉਸਦੀ ਪਤਨੀ ਅਤੇ ਚਾਰ ਅਤੇ ਇੱਕ ਸਾਲ ਦੇ ਦੋ ਛੋਟੇ ਮੁੰਡਿਆਂ ਨੂੰ ਛੱਡ ਕੇ ਉਹ ਚਲਾ ਗਿਆ। ਉਹ ਪੂਰੀ ਤਰ੍ਹਾਂ ਕੰਪਨੀ ਉੱਤੇ ਮੁਕੱਦਮਾ ਕਰ ਰਹੇ ਨੇ। ਉਸੇ ਪਰਿਵਾਰ ਦੇ ਕੋਲ ਪਹਿਲਾਂ ਹੀ ਵਕੀਲ ਨੇ। ਉਹ ਇੱਕ ਸ਼ਾਨਦਾਰ ਪਿਆਰ ਕਰਨ ਵਾਲਾ ਵਿਅਕਤੀ ਸੀ ਜਿਸ ਨੂੰ ਹਜੇ ਵੀ ਇੱਥੇ ਹੋਣਾ ਚਾਹੀਦਾ ਹੈ। ਉਪਲਬਧ ਜਾਣਕਾਰੀ ਅਨੁਸਾਰ ਕਮਲਪ੍ਰੀਤ ਸਿੰਘ ਨੂੰ ਬਿਡਨ ਪ੍ਰਸ਼ਾਸਨ ਨੇ ਸਰਹੱਦ ਉੱਤੇ ਗ੍ਰਿਫਤਾਰ ਕਰਕੇ ਰਿਹਾ ਕਰ ਦਿੱਤਾ ਸੀ। ਉਹ ਦੋ ਹਜ਼ਾਰ ਤੇਈ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਸਰਹੱਦ ਪਾਰ ਕਰ ਰਿਹਾ ਸੀ ਅਤੇ America ਵਿੱਚ ਛੱਡ ਦਿੱਤਾ ਗਿਆ ਸੀ। ਜਵਾਨਾਂ ਨੇ ਇਹ ਤੈਅ ਕੀਤਾ ਕਿ ਸਿੰਘ ਨੇ ਰੁਕੀਆਂ ਗੱਡੀਆਂ ਨੂੰ ਟੱਕਰ ਮਾਰਨ ਤੋਂ ਪਹਿਲਾਂ ਬ੍ਰੇਕ ਲਗਾਉਣ ਜਾਂ ਟਾਲ-ਮਟੋਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸਿੰਘ ਨੇ ਇੱਕ ਸਹਿ ਡਰਾਈਵਰ ਦੀ ਸੂਚੀ ਬਣਾ ਕੇ ਅਤੇ ਉਸ ਡੇਟਾ ਨੂੰ ਸ਼ਾਮਲ ਕਰਕੇ ਆਪਣੀ ਇਲੈਕਟ੍ਰੋਨਿਕ ਲੌਗ ਬੁੱਕ ਨੂੰ ਜਾਅਲੀ ਬਣਾਇਆ, ਜੋ ਜਾਂਚਕਰਤਾਵਾਂ ਨੇ ਕਿਹਾ ਕਿ ਇਹ ਸੰਕੇਤ ਕਰ ਸਕਦਾ ਹੈ ਕਿ ਲੌਗ ਬੁੱਕ ਬਦਲੀ ਗਈ ਸੀ ਜਾਂ ਫਿਰ ਡਿਸਕਨੈਕਟ ਕੀਤੀ ਗਈ ਸੀ। ਸੋਸ਼ਲ ਮੀਡੀਆ ਉਪਭੋਗਤਾ ਨੇ ਉਸ ਦੀ ਰਿਹਾਈ ਅਤੇ ਜ਼ਮਾਨਤ ਉੱਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਅਤੇ ਸਵਾਲ ਕੀਤਾ ਕਿ ਇੱਕ ਗੈਰ ਕਾਨੂੰਨੀ ਪ੍ਰਵਾਸੀ ਦੇ ਲਈ ਇੰਨੀ ਰਕਮ ਕੌਣ ਹੋ- ਦੇ ਸਕਦਾ ਹੈ, ਕਿਉਂਕਿ ਗੈਰ ਕਾਨੂੰਨੀ ਸਿਰਫ ਸੌ ਕੇ ਡਾਲਰ ਲੈ ਕੇ ਆ ਸਕਦੇ ਨੇ। ਇਹ ਕਿਵੇਂ ਹੈ? ਇੱਕ ਨੇ ਲਿਖਿਆ, ਉਸ ਨੂੰ ਬੌਂਡ ਦੇ ਪੈਸੇ ਕਿੱਥੋਂ ਮਿਲੇ? ਉਸ ਦਾ ਲਾਇਸੈਂਸ ਕਿਸ ਨੇ ਜਾਰੀ ਕੀਤਾ ਤੇ ਉਸ ਨੂੰ ਕਿਸ ਨੇ ਨੌਕਰੀ ਤੇ ਰੱਖਿਆ? ਉਸ ਦੀ ਕਾਨੂੰਨੀ ਸਥਿਤੀ ਦੀ ਪੁਸ਼ਟੀ ਕਿਸ ਨੇ ਕੀਤੀ? ਕੀ ਉਹ ਉਡਾਨ ਦਾ ਜੋਖਮ ਲੈ ਸਕਦਾ ਹੈ? ਇੱਕ ਹੋਰ ਨੇ ਲਿਖਿਆ, ਇਹਨਾਂ ਲੋਕਾਂ ਨੂੰ ਟਰੱਕਾਂ ਦੇ ਵਿੱਚ ਪਾਉਣ ਦੇ ਨਾਲ ਜੁੜੇ ਹਰ ਵਿਅਕਤੀ ਉੱਤੇ ਦੋਸ਼ ਲਗਾਇਆ ਜਾਣਾ ਚਾਹੀਦਾ ਹੈ।